Punjab ਦੇ ਵਿੱਚ BJP ਅਤੇ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਵਿਰੋਧਤਾ ਵਾਲੀ ਸਿਆਸਤ ਸਿਖਰ ਤੇ ਹੈ। ਖਾਸ ਤੌਰ ਤੇ ਰਾਸ਼ਨ ਕਾਰਡਾਂ ਨੂੰ ਲੈ ਕੇ ਸੂਬੇ ਦੇ ਵਿੱਚ ਇਹਨਾਂ ਦੋਵਾਂ ਪਾਰਟੀਆਂ ਦੇ ਵਿਚਾਲੇ ਸਿਆਸਤ ਹੋ ਰਹੀ ਹੈ, ਬਿਆਨਬਾਜ਼ੀ ਹੋ ਰਹੀ ਹੈ। ਦੋਵਾਂ ਪਾਰਟੀਆਂ ਦੇ ਆਗੂ ਇੱਕ ਦੂਜੀ ਪਾਰਟੀ ਦੇ ਉੱਤੇ ਸਿਆਸੀ ਬਿਆਨਬਾਜ਼ੀ ਕਰ ਰਹੇ ਨੇ। ਖਾਸ ਤੌਰ ਤੇ BJP ਵੱਲੋਂ ਪਿੰਡਾਂ ਸ਼ਹਿਰਾਂ ਦੇ ਵਿੱਚ ਕੈਂਪ ਲਗਾ ਕੇ ਆਮ ਲੋਕਾਂ ਦੇ ਨਾਲ ਸੰਪਰਕ ਸਾਧਿਆ ਜਾ ਰਿਹਾ ਹੈ। ਉਧਰੋਂ ਆਮ ਆਦਮੀ ਪਾਰਟੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ BJP Punjab ਦੇ ਲੋਕਾਂ ਦਾ ਡੇਟਾ ਇਕੱਠਾ ਕਰ ਰਹੀ ਹੈ ਅਤੇ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਇਸ ਡੇਟਾ ਦਾ ਇਸਤੇਮਾਲ ਗਲਤ ਕੰਮਾਂ ਦੇ ਵਿੱਚ ਕੀਤਾ ਜਾ ਸਕਦਾ ਹੈ, ਭਾਵ ਕਿਸੇ ਵੀ ਤਰ੍ਹਾਂ ਦੇ ਚੀਜ਼ਾਂ ਨੂੰ ਮੈਨੂਪੂਲੇਟ ਕਰਨ ਜਾਂ ਹੋਰ ਕਈ ਤਰ੍ਹਾਂ ਦੇ ਖਦਸ਼ੇ ਨੇ ਜਿਹੜੇ ਉਹ ਸੱਤਾਧਾਰੀ ਆਮ ਆਦਮੀ ਪਾਰਟੀ ਵੱਲੋਂ ਜ਼ਾਹਿਰ ਕੀਤੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਦੋ ਪ੍ਰੈਸ ਕਾਨਫਰੰਸਾਂ ਕੀਤੀ ਗਈਆਂ। ਡਾਕਟਰ ਰਵਜੋਤ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ BJP ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦੂਜੇ ਪਾਸੇ ਪਠਾਨਕੋਟ ਦੇ ਵਿੱਚ ਲਾਲਚੰਦ ਕਟਾਰੂ ਚੱਕ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਰਾਸ਼ਨ ਕਾਰਡਾਂ ਦੇ ਮੁੱਦੇ ਤੇ ਲੈ ਕੇ BJP ਦੀ ਕੇਂਦਰ ਸਰਕਾਰ ਨੂੰ ਦੋਵਾਂ ਆਗੂਆਂ ਦੇ ਵੱਲੋਂ ਘੇਰਿਆ ਗਿਆ।
ਅੱਜ ਦੀ ਪੀਸੀ ਦਾ ਮੁੱਖ ਮਕਸਦ Punjab ਦੇ ਅੰਦਰ ਜਿਹੜੇ ਪਚਵੰਜਾ ਲੱਖ ਪਰਿਵਾਰਾਂ ਦਾ ਰਾਸ਼ਨ ਕੱਟਣ ਦਾ ਸਾਜ਼ਿਸ਼ BJP ਨੇ ਘੜੀ ਆ, ਉਸ ਸਾਜ਼ਿਸ਼ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਦੇ ਲਈ ਅੱਜ ਸਮੁੱਚੇ Punjab ਦੇ ਅੰਦਰ ਔਰ ਪਠਾਨਕੋਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਪੀਸੀ ਕੀਤੀ ਜਾ ਰਹੀ ਹੈ। ਸੋ ਅਸੀਂ Punjab ਦੇ ਗਰੀਬਾਂ, Punjab ਦੇ ਕਿਸਾਨਾਂ, Punjab ਦੇ ਮਜ਼ਦੂਰਾਂ ਤੇ ਆਮ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਅੱਜ ਇੱਥੇ ਤੁਹਾਡੇ ਸਾਹਮਣੇ ਖੜੇ ਆ। ਸੋ ਭਾਜਪਾ ਕੇਂਦਰ ਦੀ ਸਰਕਾਰ ਜਿਹੜੀ ਆਨੇ ਬਹਾਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ Punjab ਦੇ ਲੋਕਾਂ ਦੇ ਨਾਲ, ਪੰਜਾਬੀਆਂ ਦੇ ਨਾਲ ਠੱਗੀ ਕਰਨ ਦਾ ਹਮੇਸ਼ਾ ਯਤਨ ਕਰਦੀ ਆ, ਪੰਜਾਬੀਆਂ ਨੂੰ ਪਰੇਸ਼ਾਨ ਕਰਨ ਦਾ ਯਤਨ ਕਰਦੀ ਆ। ਸੋ ਅੱਜ ਮੁੱਖ ਤੌਰ ਤੇ ਜਿਹੜਾ ਕੇਂਦਰ ਦੀ ਸਰਕਾਰ ਨੇ, ਭਾਜਪਾ ਨੇ ਜਿਹੜਾ Punjab ਦੇ ਵਿੱਚ ਰਾਸ਼ਨ ਕਾਰਡ ਕੱਟਣ ਦਾ ਫਰਮਾਨ ਜਾਰੀ ਕੀਤਾ, ਸੋ ਉਹਦੇ ਵਿਰੁੱਧ ਲਗਾਤਾਰ ਆਮ ਆਦਮੀ ਪਾਰਟੀ ਲੜ ਰਹੀ ਹੈ। ਸੋ ਮੈਂ ਕਹਿ ਸਕਦਾ ਕਿ ਅੱਠ ਲੱਖ ਦੋ ਹਜ਼ਾਰ ਚਾਰ ਸੌ ਤਰਿਆਨਵੇਂ ਜਿਹੜੇ ਕਾਰਡ ਨੇ, ਇਹਨਾਂ ਨੂੰ ਜਿਹੜਾ ਉਹ ਕੱਟਣ ਦਾ ਫਰਮਾਨ ਜਾਰੀ ਕੀਤਾ ਕੇਂਦਰ ਦੀ ਸਰਕਾਰ ਨੇ। ਸੋ ਇਹ ਲਗਭਗ ਬੱਤੀ ਲੱਖ ਬੈਨੀਫਿਸ਼ਰ ਬਣਦੇ ਆ Punjab ਦੇ। ਸੋ ਇਸ ਤੋਂ ਇਲਾਵਾ ਈ ਕੇ ਵਾਈ ਸੀ ਦੇ ਨਾਂ ਦੇ ਉੱਤੇ ਬਾਈ ਲੱਖ ਪਰਿਵਾਰਾਂ ਨੂੰ ਜਿਹੜਾ ਉਹ ਬਾਈ ਲੱਖ ਬੈਨੀਫਿਸ਼ਰ ਨੂੰ ਜਿਹੜਾ ਜੁਲਾਈ ਮਹੀਨੇ ਦਾ ਰਾਸ਼ਨ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ। ਸੋ ਇਹ ਬੱਤੀ ਤੇ ਬਾਈ ਤੇਈ, ਇਹ ਟੋਟਲ ਪਚਵੰਜਾ ਲੱਖ ਜਿਹੜੇ ਬੈਨੀਫਿਸ਼ਰ ਨੇ, ਜਿਹੜੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਦੌਰਾਨ Punjab ਦੇ ਵਿੱਚ ਅਨਾਜ ਲੈਂਦੇ ਆ। ਸੋ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਅਨਾਜ ਤੋਂ ਲਾਂਭੇ ਵਾਂਝੇ ਕਰਨ ਦੇ ਲਈ ਇਹ ਜਿਹੜੀ ਸਾਜ਼ਿਸ਼ ਆ ਕੇਂਦਰ ਸਰਕਾਰ ਦੀ, BJP ਦੀ, ਇਹਦਾ ਜਵਾਬ ਦਿੱਤਾ ਜਾਵੇਗਾ, ਇਹਦਾ ਮੂੰਹ ਭੰਨਿਆ ਜਾਵੇਗਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਲੀਅਰ ਕੀਤਾ ਕਿ ਜਦੋਂ ਤੱਕ Punjab ਦੇ ਵਿੱਚ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇੱਕ ਵੀ ਕਾਰਡ Punjab 'ਚ ਕਿਸੇ ਗਰੀਬ ਦਾ ਜਿਹੜਾ ਨਹੀਂ ਕੱਟਣ ਦਿੱਤਾ ਜਾਵੇਗਾ। BJP ਨੂੰ ਗਰੀਬਾਂ ਦੀ ਥਾਲੀ ਚੁੱਭਦੀ ਹੈ, ਉਹ ਗਰੀਬਾਂ ਦੀ ਥਾਲੀ ਖਾਲੀ ਕਰਨਾ ਚਾਹੁੰਦੀ ਹੈ। ਕੇਂਦਰ ਸਰਕਾਰ ਦੀ BJP ਦੀ ਨਿਗਾਹ ਦੇ ਵਿੱਚ ਜਿਹੜਾ ਜਿਸ ਪਰਿਵਾਰ ਦੇ ਕੋਲ ਪੁਰਾਣੀ ਗੱਡੀ ਹੈ, ਪੰਦਰਾਂ ਸਾਲ ਚੌਦਾਂ ਸਾਲ ਦੀ ਪੁਰਾਣੀ ਗੱਡੀ ਹੈ, BJP ਦੇ ਮੁਤਾਬਕ ਉਹ ਵੀ ਅਮੀਰ ਹੈ।
ਵੀਹ ਸੌ ਬਾਈ ਦੀ ਜੇ ਅਸੀਂ ਗੱਲ ਕਰੀਏ, ਪੂਰੀ Punjab ਦੀ ਆਵਾਮ ਨੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਹਰੇਕ ਵਰਗ ਨੇ, ਹਰੇਕ ਘਰ ਨੇ ਤੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੋਲਾਂ ਮਾਰਚ ਵੀਹ ਸੌ ਬਾਈ ਨੂੰ ਸ਼ਹੀਦ ਆਜ਼ਮ, ਉਹਨਾਂ ਦੀ ਪਵਿੱਤਰ ਸ਼ਹੀਦੀ ਧਰਤੀ ਤੇ ਉਹਨਾਂ ਨੇ ਉੱਥੇ ਤੋਂ ਸਹੁੰ ਚੁੱਕੀ ਤੇ ਉਸ ਦਿਨ ਤੋਂ ਹੀ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਅਸੀਂ ਹਰੇਕ ਵਰਗ ਨੂੰ ਨਾਲ ਲੈ ਕੇ ਹਰੇਕ ਵਰਗ ਦੇ ਹਿੱਤ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਆ ਅਤੇ ਨਾਲ ਹੀ ਅਸੀਂ ਆਪਾਂ ਹਰੇਕ ਵਰਗ ਦੇ ਹੱਕਾਂ ਦੀ ਰਾਖੀ ਲਈ ਅਸੀਂ ਆਪਾਂ ਕਦਮ ਚੁੱਕ ਰਹੇ ਹਾਂ। ਆ ਜੋ ਪਿੱਛੇ ਜੇ ਸਾਨੂੰ ਸੁਣਨ ਚ ਆਇਆ ਕਿ ਜੋ ਕੇਂਦਰ ਸਰਕਾਰ ਵੱਲੋਂ Punjab ਪ੍ਰਤੀ ਜਿਹੜੀ ਸ਼ੁਰੂ ਤੋਂ ਹੀ ਡੇ ਵਨ ਤੋਂ ਹੀ ਜਿਹੜੀ ਪਾਰਸ਼ੈਲਿਟੀ ਜਾਂ ਮਤਰੇਈ ਮਾਂ ਵਾਲਾ ਉਹਦਾ ਰਵੱਈਆ ਰਿਹਾ Punjab ਸਰਕਾਰ ਦੇ ਪ੍ਰਤੀ, Punjab ਦੇ ਲੋਕਾਂ ਪ੍ਰਤੀ, ਉਹਦੇ ਮੱਦੇਨਜ਼ਰ ਰੱਖਦੇ ਹੋਏ ਤਕਰੀਬਨ ਅੱਠ ਲੱਖ ਪਰਿਵਾਰਾਂ ਦੇ ਜਿਹੜੇ ਰਾਸ਼ਨ ਕਾਰਡ ਹੈਗੇ, ਰਾਸ਼ਨ ਕਾਰਡ ਹੋਲਡਰ ਹੈਗੇ ਆ, ਉਹਨਾਂ ਦੇ ਕਾਰਡ ਕੱਟੇ ਕੱਟੇ ਜਾਣ ਦੀ ਖਬਰ ਆ ਰਹੀ ਹੈ ਤੇ ਇਸ ਸੰਬੰਧ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਤੇ ਮੈਂ ਦੱਸਣਾ ਚਾਹੂੰਗਾ ਕਿ Punjab ਸੂਬਾ, ਜੇ ਅਸੀਂ ਗੱਲ ਕਰੀਏ ਖੇਤਰਫਲ ਦੀ, ਇਹਦੇ Punjab ਦੇ ਜੀਓਗ੍ਰਾਫੀਕਲ ਏਰੀਏ ਦੀ, ਇਹ ਤਕਰੀਬਨ ਪੂਰੇ ਦੇਸ਼ ਦਾ, ਭਾਰਤ ਦਾ ਡੇਢ ਪਰਸੈਂਟ ਹਿੱਸਾ ਬਣਦਾ ਸਾਰਾ। ਪਰ ਜਦੋਂ ਵੀ ਭਾਰਤ ਤੇ ਕੋਈ ਵਿਪਤਾ ਆਉਂਦੀ ਆ, ਕੋਈ ਮੁਸ਼ਕਲ ਆਉਂਦੀ ਆ, ਸਭ ਤੋਂ ਪਹਿਲਾਂ Punjab, Punjab ਦੇ ਲੋਕ, Punjab ਵਾਸੀ ਮੂਹਰੇ ਆ ਕੇ ਖੜਦੇ ਨੇ, ਲੜਦੇ ਨੇ। ਚਾਹੇ ਉਹ ਅਸੀਂ ਗੱਲ ਕਰੀਏ ਲੜਾਈ ਦੀ, ਕ੍ਰਾਸ ਬਾਰਡਰ ਜਿਹੜੀ ਵਾਰ ਹੁੰਦੀ ਆ ਉਹਦੀ ਗੱਲ ਕਰੀਏ, ਚਾਹੇ ਜਦੋਂ ਅਨਾਜ ਦੀ ਕਮੀ ਆ ਗਈ ਸੀ ਉਸ ਉਹ ਗੱਲ ਕਰੀਏ, ਤੇ ਅੱਜ ਦੀ ਤਰੀਕ ਵਿੱਚ ਵੀ Punjab ਤਕਰੀਬਨ ਜਿਹੜਾ ਪੂਰੇ ਦੇਸ਼ ਦਾ ਜਿਹੜਾ ਅੰਨ ਹੈਗਾ, ਉਹਦੇ ਵਿੱਚੋਂ ਜਿਹੜਾ ਚਾਲੀ ਫੀਸਦੀ, ਚਾਲੀ ਪਰਸੈਂਟ ਜਿਹੜਾ ਵੀਟ, ਕਣਕ ਦੀ ਉਹ ਦੇਣ ਆ ਪੂਰੇ ਭਾਰਤ ਨੂੰ Punjab ਵੱਲੋਂ।
ਤੇ ਤਕਰੀਬਨ ਛੱਬੀ ਪਰਸੈਂਟ ਜਿਹੜੇ ਰਾਈਸ ਹੈਗੇ ਉਹ Punjab ਪੈਦਾ ਕਰਦਾ ਪੂਰੇ ਦੇਸ਼ ਨੂੰ ਦੇਣ ਲਈ। ਪੂਰੇ ਦੇਸ਼ ਦਾ ਮੈਂ ਕਹੂੰਗਾ ਕਿ ਆਮ ਅੱਖਰਾਂ 'ਚ, ਆਮ ਲਫ਼ਜ਼ਾਂ 'ਚ ਵੀ ਉਹ ਢਿੱਡ ਭਰ ਰਿਹਾ ਹੋ। ਪਰ ਇਹੋ ਜਿਹੀ ਹਰਕਤ ਕੇਂਦਰ ਸਰਕਾਰ ਵੱਲੋਂ ਇੰਨਾ ਕੁਝ ਕਰਕੇ ਵੀ ਤਕਰੀਬਨ ਅੱਠ ਲੱਖ ਪਰਿਵਾਰਾਂ ਦੇ, ਜੇ ਅਸੀਂ ਕਰ ਲਈਏ, ਹਰੇਕ ਪਰਿਵਾਰ 'ਚ ਚਾਰ ਜੀ ਹੋਣਗੇ, ਤਕਰੀਬਨ ਬੱਤੀ ਲੱਖ ਲੋਕਾਂ ਦਾ ਜਿਹੜਾ ਉਹ ਰਾਸ਼ਨ ਕਾਰਡ ਕੱਟਣ ਦੀ ਉਹਨਾਂ ਦੀ ਉਹ ਸਾਜ਼ਿਸ਼ ਹੈਗੀ ਆ।